ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ, ਫਾਰਮਟਰੈਕ ਸੱਠ tractor ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਅੰਕਲ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ।
ਠੀਕ ਠਾਕ।
ਕਿਹੜਾ ਮਾਡਲ ਆ ਜੀ?
ਇਹ ਸੱਤ ਮਾਡਲ ਆ ਜੀ।
ਮਾਡਲ ਦੋ ਹਜ਼ਾਰ ਸੱਤ ਆ, ਨੰਬਰ ਜੀ?
ਨੰਬਰ ਪੀ ਬੀ ਇਕੱਤੀ ਮਾਨਸੇ ਦਾ, ਚਿੱਪ ਵਾਲੀ ਕਾਪੀ ਹੈ ਜੀ।
ਚੈਪ ਵਾਲੀ ਕਾਪੀ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਵੀਆਂ।
ਲੱਗੀਆਂ ਜੀ।
ਟਾਇਰਾਂ ਦੀ ਗੱਲ ਕਰੀਏ ਅੰਕਲ ਜੀ?
ਟਾਇਰ ਜੀ ਜੇ ਕਿਤੇ ਜਮਾ ਆਪਾਂ ਤਾਜ਼ੇ ਪਵਾਏ ਆ, ਬਿੱਲ ਕਟਾ ਦਾਂਗੇ ਬੰਦੇ ਦੇ ਨਾਂ ਤੇ।
ਬੰਦੇ ਦੇ ਨਾਂ ਤੇ।
ਤਰਤਾਲੀ।
ਚਾਰੇ ਟਾਇਰ ਬਿਲਕੁਲ ਨਵੇਂ ਆ।
ਹਾਂਜੀ ਹਾਂ,
ਕਿਹੜੀ ਕੰਪਨੀ ਦੇ? ਜੇਕੇ ਸੋਨਾ ਦੇ?
ਜੇ ਕੇ ਸੋਨਾ ਦੇ ਆ ਜੀ।
ਠੀਕ ਆ ਜੇ।
ਤਰਤਾਲੀ ਹਜ਼ਾਰ ਦੇ ਪਵਾਏ ਜੀ ਆਪਾਂ ਆਪ ਖੁਦ।
ਤੇਰਾਂ ਛੇ ਅਠਾਈ ਦੇ ਮਗਰਲੇ।
ਹਾਂਜੀ।
ਠੀਕ ਆ ਜੀ।
ਛੇ ਸੌ ਰੰਗ ਪੇਂਟ ਦਾ ਸਾਰਾ ਰੀਜਨਲ ਬਾਈ ਜੀ।
ਰੰਗ ਰੀਨਲ ਗਾਰੰਟੀ ਆ ਪੂਰੀ?
ਹਾਂਜੀ, ਗਾਰੰਟੀ ਆ ਬਾਈ ਜੀ, ਗਾਰੰਟੀ ਆ।
ਆ ਆ ਮੋਹਰਾ ਮੂਰਾ ਨਾਲ ਹੀ ਆ ਸਭ, ਪਲੇਟਾਂ ਪਲੂਟਾਂ ਹਨਾ ਜੀ।
ਹਾਂਜੀ,
ਠੀਕ ਹੈ, tractor ਪੂਰਾ ਸਾਫ ਆ ਕੰਡੀਸ਼ਨ ਦਾ।
ਵਾੜ ਮੂੜ ਪੂਰੇ ਸਾਫ ਆ ਬਾਈ ਜੀ, ਵੇਖ ਲਓ ਭਲਾ ਮਗਰੋਂ। ਇਹਦੇ ਨਾਲ ਫੱਟੀ ਡੰਡਾ ਸਾਰਾ ਕੁਝ ਹੈਗਾ ਜੀ।
ਹਾਂਜੀ ਹਾਂਜੀ। ਇਹਦੇ ਨਾਲ ਤਿੰਨੇ ਨਗ ਪੂਰੇ ਆ। ਹਾਂ, ਡੰਡਾ ਫੱਟੀ ਛਤਰੀ ਤੇ ਨੰਬਰ ਵੀ ਪੰਜਾਬ ਆ, ਕਾਪੀ ਵੀ ਚਿੱਪ ਵਾਲੀ ਆ। ਠੀਕ ਆ, ਟਾਇਰ ਚਾਰੇ ਨਵੇਂ ਆ।
ਟਾਇਰ ਚਾਰੇ ਨਵੇਂ।
ਇੰਜਣ ਗੇਅਰ ਦਾ ਦੱਸੋ ਜੀ।
ਇੰਜਣ ਗੇਅਰ ਵਧੀਆ ਬਾਈ ਜੀ, ਵਾਹ ਕੇ ਲੈ ਜੀ।
ਵਾਹ ਕੇ ਲੈ ਜੀ। ਹੈਂ, ਇੰਨੀ ਗਾਰੰਟੀ ਆ ਆਪਣੀ।
ਹਾਂਜੀ ਹਾਂਜੀ।
ਕੀ ਡਿਮਾਂਡ ਹੈ ਮੁੱਲ?
ਇਹਦੀ ਡਿਮਾਂਡ ਦੋ ਲੱਖ ਨੱਬੇ ਹਜ਼ਾਰ ਆ ਜੀ।
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਅੰਕਲ ਦੱਸੋ।
ਉਹ ਵੀਹ ਹਜ਼ਾਰ ਛੱਡ ਦਾਂਗੇ ਯਾਰ ਇਹਨੂੰ ਵੀ।
ਦੋ ਨੱਬੇ ਡਿਮਾਂਡ ਆ, ਦੋ ਸੱਤਰ ਦਾ ਰਹਿ ਗਿਆ।
ਹਾਂਜੀ, ਦੋ ਸੱਤਰ ਦਾ ਰਹਿ ਗਿਆ, ਹੋਰ ਕਰ ਦਾਂਗੇ ਯਾਰ, ਕਰ ਦਾਂਗੇ ਜੇ ਤੇਰਾ ਨਾਂ ਲੈ ਕੇ ਆਊਗਾ ਤਾਂ ਕੋਈ।
ਅੱਛਾ, ਦੋ ਸੱਤਰ ਚੋਂ ਵੀ ਕਰ ਦੋਗੇ? ਬਾ ਠੀਕ ਆ।
ਹਾਂ, ਇਹ ਵੀ ਪਿੰਡ ਦੇਵੀ ਵਾਲਾ ਜੀ।
ਕਿਹੜੇ ਪਿੰਡ ਖੜਾ ਜੀ? ਨੰਬਰ?
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿੰਨ।
ਹੁਣ ਤੁਹਾਡੀ ਜ਼ਿੰਮੇਵਾਰੀ ਆ ਜਿਹੜਾ ਵੀਡੀਓ ਸ਼ੇਅਰ ਕਰਕੇ ਆ।
ਮੈਂ ਨਾ ਤੇਰਾ ਵੀ ਮਾਣ ਤਾਣ ਕਰਾਂਗੇ ਯਾਰ, ਠੀਕ ਆ।
ਬਾ ਠੀਕ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਫੁੱਲ ਹੋਊਗਾ ਜੀ। ਨੰਬਰ ਸਕਰੀਨ ਤੇ ਚੱਲੀ ਜਾਂਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।